ਕਿ ਇੱਕ ਜਿਹੜਾ ਬੰਦਾ ਹੈਗਾ ਜਿਹਦਾ ਨਾਮ ਦਵਿੰਦਰ ਕੁਮਾਰ ਹੈ, ਕਿ ਉਹ ਬੰਬੇ ਤੋਂ ਆਇਆ। ਉਸ ਤੋਂ ਬਾਅਦ ਜਦੋਂ ਅਸੀਂ ਉਹਦੇ ਟੀਮਸ ਲਗਾਈਆਂ ਭਾਲ ਕਰਨ ਲਈ, ਤਾਂ ਸਾਨੂੰ ਕੱਲ ਮਾਰਨਿੰਗ ਜਿਹੜੀ ਉਹਦੇ ਆਪਾਂ ਕਹਿ ਸਕਦੇ ਹਾਂ ਕਿ ਕਟੀ ਹੋਈ ਬਾਡੀ, ਜਿਹੜੀ ਕਿ 6 ਪਾਰਟਸ ਦੇ ਵਿੱਚ ਕਟੀ ਹੋਈ ਸੀਗੀ, ਜਿਸ 'ਚ ਉਹਦੀਆਂ ਲੈਗਸ ਦੋਨੋਂ ਅਲੱਗ ਸੀਗੀਆਂ, ਦੋਨੋਂ ਆਰਮਸ ਅੱਡ ਸੀਗੀਆਂ, ਜਿਹੜਾ ਉਹਦਾ ਹੈੱਡ ਸੀਗਾ ਉਹ ਅੱਡ ਕਿਤੇ ਹੋਰ ਥਾਂ ਤੇ ਪਿਆ ਸੀਗਾ ਇੱਕ ਬਾਲਟੀ ਦੇ ਵਿੱਚ, ਤੇ ਜਿਹੜਾ ਉਹਦਾ ਟੌਰਸੋ ਆਪਾਂ ਕਹਿ ਦਿੰਦੇ ਆ ਉਹ ਇੱਕ ਅੱਡ ਜਗ੍ਹਾ ਸੀਗਾ। ਤੇ ਉਹ ਇਮੀਡੀਏਟਲੀ ਅਸੀਂ ਫੋਰੈਂਸਿਕ ਟੀਮ ਬੁਲਾ ਕੇ ਉਹਦੀ ਜਾਂਚ ਕਰਵਾਈ। ਇਮੀਡੀਏਟਲੀ ਉਸ ਤੋਂ ਬਾਅਦ ਅਸੀਂ FIR ਦੇ ਵਿੱਚ ਮਰਡਰ ਦਾ ਜਿਹੜਾ ਸੈਕਸ਼ਨ ਸੀਗਾ 103 BNS ਲਗਾ ਕੇ ਉਹ 'ਚ ਵਾਧਾ ਕੀਤਾ। ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ, CCTV cameras check ਕੀਤੇ, ਤਾਂ ਉਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦਾ ਇੱਕ ਦੋਸਤ ਸੀਗਾ। ਜਦੋਂ ਇਹ ਬੰਬੇ ਤੋਂ ਆਂਦਾ ਤਾਂ ਇਮੀਡੀਏਟਲੀ ਆਪਣਾ ਸਮਾਨ ਇਹ ਆਪਣੇ ਘਰ ਰੱਖਦਾ ਤੇ ਉਸ ਤੋਂ ਬਾਅਦ ਸਿੱਧਾ ਆਪਣੇ ਦੋਸਤ ਕੋਲ ਚਲੇ ਜਾਂਦਾ। ਸਟੇਸ਼ਨ ਤੋਂ ਪਿਕ ਕੀਤਾ ਆਪਣੇ ਮੋਟਰਸਾਈਕਲ ਤੇ, ਇਹਦੇ ਘਰ ਲੈ ਕੇ ਗਿਆ, ਸਮਾਨ ਛੱਡਿਆ ਤੇ ਉਸ ਤੋਂ ਬਾਅਦ ਇਹ ਸ਼ਮਸ਼ੇਰ ਦੇ ਘਰ ਆ ਗਏ। ਉਸ ਟਾਈਮ ਸ਼ਮਸ਼ੇਰ ਜਿਹੜਾ ਆਪਣੇ ਘਰ ਸੀਗਾ, ਇਕੱਲਾ ਸੀਗਾ। ਇਹਦੀ ਵਾਈਫ ਲੋਕਾਂ ਦੇ ਘਰਾਂ ਵਿੱਚ ਸਫਾਈ ਦਾ ਕੰਮ ਕਰਦੀ ਹੈ, ਉਹ ਉੱਥੇ ਗਈ ਹੋਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਉੱਥੇ ਬੈਠ ਕੇ ਨਸ਼ਾ ਕੀਤਾ ਦੋਨਾਂ ਨੇ। ਉਸ ਤੋਂ ਬਾਅਦ ਆਪਸ 'ਚ ਇਹਨਾਂ ਦੇ ਲੜਾਈ ਝਗੜਾ ਹੋਇਆ, ਤਾਂ ਉਸ ਤੋਂ ਬਾਅਦ ਜਦੋਂ ਸ਼ਮਸ਼ੇਰ ਨੇ ਇਹਨੂੰ ਹਿੱਟ ਕੀਤਾ, ਮਾਰਿਆ, ਇਹ ਬੇਹੋਸ਼ ਹੋ ਕੇ ਗਿਰ ਗਿਆ। ਤਾਂ ਬੇਹੋਸ਼ ਹੋ ਕੇ ਗਿਰ ਗਿਆ ਤਾਂ ਸ਼ਮਸ਼ੇਰ ਬੇਸਿਕਲੀ ਕਾਰਪੈਂਟਰ ਦਾ ਕੰਮ ਕਰਦਾ, ਤਾਂ ਇਹਦੇ ਕੋਲ ਇੱਕ ਆਰੀ ਸੀਗੀ। ਉਹ ਆਰੀ ਦੇ ਨਾਲ ਇਹਨੇ ਇਹਨੂੰ ਹੌਲੀ ਹੌਲੀ ਜਿਹੜਾ ਕੱਟਣਾ ਸਟਾਰਟ ਕੀਤਾ। 2 ਘੰਟੇ ਲਗਾ ਕੇ ਇਹਨੇ ਜਿਹੜਾ 2-2.5 ਘੰਟੇ ਲਾ ਕੇ ਇਹਦੀ ਬਾਡੀ ਨੂੰ 6 ਪਾਰਟਸ ਦੇ ਵਿੱਚ ਕੱਟਿਆ। ਇਹਦੇ ਕੋਲ ਘਰ ਇੱਕ ਬੋਰਾ ਪਿਆ ਸੀਗਾ, ਉਹਦੇ ਵਿੱਚ ਬੋਰੇ ਵਿੱਚ ਇਹਦੀ ਬਾਡੀ ਜਿਹੜੀ ਸੀਗੀ ਉਹ ਪਾਈ। ਇੱਕ ਤੁਸੀਂ ਬਾਲਟੀ ਦੇਖੀ ਹੋਣੀ ਹੈ, ਫੋਟੋ ਸਰਕੂਲੇਟ ਹੋਈ ਸੀਗੀ, ਜਿਹਦੇ ਵਿੱਚ ਉਹਦਾ ਹੈੱਡ ਸੀਗਾ। ਉਹ ਬਾਲਟੀ ਵੀ ਇਹਦੇ ਕੋਲ ਘਰ ਸੀ, ਉਹਦੇ ਵਿੱਚ ਪਾਇਆ। ਫਿਰ ਇਹਨੇ ਰਾਤ ਨੂੰ 11 ਵਜੇ ਤੋਂ ਬਾਅਦ ਆਪਣੀ ਵਾਈਫ ਨਾਲ ਮਿਲ ਕੇ ਮੋਟਰਸਾਈਕਲ ਤੇ ਉਹ ਬੋਰੀ ਵਿੱਚ ਜਿਹੜਾ ਤੇ ਟੱਬ ਸੀਗਾ ਉਹਨੂੰ ਲੱਦਿਆ ਤੇ ਜਾ ਕੇ ਇੱਕ ਜਗ੍ਹਾ ਇਹਨਾਂ ਨੇ ਬਾਡੀ ਵਿਦਆਊਟ ਹੈੱਡ ਉਹ ਸਾਰਾ ਸਿੱਟਿਆ। ਉਹਨੂੰ ਇਹਨਾਂ ਨੇ ਜਲਾਉਣ ਦੀ ਕੋਸ਼ਿਸ਼ ਵੀ ਕੀਤੀ ਰਾਤ ਨੂੰ, ਲੇਕਿਨ ਪੂਰੀ ਤਰ੍ਹਾਂ ਇਹਨਾਂ ਤੋਂ ਜਲੀ ਨਹੀਂ ਹੈਗੀ। ਜਿਹੜਾ ਹੈੱਡ ਸੀਗਾ ਉਹ ਇਹਨੇ 1 ਕਿਲੋਮੀਟਰ ਦੂਰ ਜਾ ਕੇ ਸਿੱਟਿਆ ਤਾਂ ਕਿ ਬਾਡੀ ਦੀ ਪਹਿਚਾਣ ਨਾ ਹੋ ਸਕੇ, ਕਿ ਬਾਡੀ ਅੱਡ ਜਲ ਜਾਵੇ ਤੇ ਹੈੱਡ ਅੱਡ ਹੋ ਜਾਵੇ, ਬਾਡੀ ਦੀ ਪਛਾਣ ਨਾ ਹੋ ਸਕੇ ਤੇ ਮੈਂ ਕਿਸੇ ਤਰੀਕੇ ਨਾਲ ਜਿਹੜਾ ਪੁਲਿਸ ਦੀ ਗ੍ਰਿਫਤ ਤੋਂ ਬਚ ਸਕਾਂ। ਸਾਡੇ ਵੱਲੋਂ ਟੀਮਸ ਬਣਾ ਕੇ ਜਦੋਂ ਰੇਡ ਕੀਤੀਆਂ ਗਈਆਂ ਤਾਂ ਅਸੀਂ ਇਹਦੀਆਂ ਲੋਕੇਸ਼ਨਸ, ਹੋਰ ਟੈਕਨੀਕਲ ਜਿਹੜੀ ਇੰਟੈਲੀਜੈਂਸ ਸੀਗੀ, ਸਾਡੀ ਹਿਊਮਨ ਇੰਟੈਲੀਜੈਂਸ ਸੀਗੀ, ਉਹਦੇ ਬੇਸ ਤੇ ਅਸੀਂ ਜਿਹੜਾ ਹੈਗਾ ਦੋਨੋਂ ਸ਼ਮਸ਼ੇਰ ਤੇ ਉਹਦੀ ਵਾਈਫ ਕੁਲਦੀਪ ਕੌਰ, ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਇਹਨਾਂ ਨੇ ਆਪਣਾ ਜੁਰਮ ਜਿਹੜਾ ਕਬੂਲ ਵੀ ਕਰ ਲਿਆ। ਦੱਸਣ ਮੁਤਾਬਕ ਹੈਗਾ ਉਹ ਇਹਨਾਂ ਨੇ ਚਿੱਟਾ ਪੀਤਾ ਸੀਗਾ ਤੇ ਲੇਕਿਨ ਹੁਣ ਅਸੀਂ ਸਾਰਾ ਜਿਹੜਾ ਪੋਸਟਮਾਰਟਮ ਦੇ ਵਿੱਚ ਵੀ ਤਾਂ ਜਿਹੜਾ ਇਹਦਾ ਮੈਡੀਕਲ ਟੈਸਟ ਵੀ ਕਰਾਵਾਂਗੇ ਅਕਿਊਜ਼, ਉਹਦੇ ਵਿੱਚ ਸਾਰਾ ਇਹ ਡਾਕਟਰਸ ਐਗਜ਼ੈਕਟਲੀ ਆਪਾਂ ਨੂੰ ਦੱਸ ਪਾਣਗੇ ਕਿ
ਲੜਾਈ ਦੇ ਕਾਰਨ ਦਾ ਖੁਲਾਸਾ ਹੋਇਆ ਕੋਈ?
ਲੜਾਈ ਦਾ ਕਾਰਨ ਆਪਸ ਚ ਤੂੰ ਤੂੰ ਮੈਂ ਮੈਂ ਹੋ ਗਈ, ਕੋਈ ਪੁਰਾਣੇ ਪੈਸੇ ਦਾ ਆਪਾਂ ਕਹਿ ਸਕਦੇ ਹਾਂ, ਕੋਈ ਲੈਣ ਦੇਣ ਸੀਗਾ, ਤਾਂ ਉਸ ਕਰਕੇ ਇਹਨਾਂ ਦਾ ਜਿਹੜਾ
ਵਾਈਫ ਦਾ ਕੀ ਰੋਲ ਸੀ?
ਵਾਈਫ ਦਾ ਰੋਲ ਇਹ ਹੈ ਕਿ ਜੀ ਵਾਈਫ ਜਦੋਂ ਇਹਨੇ ਮਾਰਤਾ, ਉਸ ਤੋਂ ਬਾਅਦ ਵਾਈਫ ਨੂੰ ਸਾਰਾ ਪਤਾ ਸੀਗਾ ਕਿ ਕਿਵੇਂ ਕੱਟਿਆ ਗਿਆ। ਵਾਈਫ ਨੇ ਉਸ 'ਚ ਵੀ ਹੈਲਪ ਕੀਤੀ। ਉਸ ਤੋਂ ਬਾਅਦ ਜਦੋਂ ਬੋਡੀ ਨੂੰ ਡਿਸਪੋਜ਼ ਆਫ ਕਰਨ ਦੀ ਕੋਸ਼ਿਸ਼ ਕੀਤੀ ਗਈ, ਵਾਈਫ ਬਾਈਕ ਦੇ ਪਿੱਛੇ ਬੈਠ ਕੇ ਗਈ, ਉਹਨੇ ਬੋਰੇ ਨੂੰ ਫੜਿਆ ਤੇ ਬੋਡੀ ਨੂੰ ਡਿਸਪੋਜ਼ ਆਫ ਕੀਤਾ ਹੈ।
ਸਰ, ਇਹਨਾਂ ਬਰੂਟੈਲਿਟੀ।